ਮਾਈਕਰੋਸਾਫਟ ਐਕਸਲ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਸ਼ਾਰਟਕਟ ਅਸੀਂ ਵੇਖਣ ਜਾ ਰਹੇ ਹਾਂ, ਉਹ ਹੈ Shift plus F ten। Shift plus F ten ਦੀ ਵਰਤੋਂ ਕੰਟੈਕਸਟ ਮੀਨੂ ਨੂੰ ਓਪਨ ਕਰਨ ਦੇ ਲਈ ਕੀਤੀ ਜਾਂਦੀ ਹੈ। ਕੰਟੈਕਸਟ ਮੀਨੂ ਤੋਂ ਸਾਡਾ ਭਾਵ, ਜਦੋਂ ਅਸੀਂ ਐਕਸਲ ਦੇ ਵਿੱਚ ਕੰਮ ਕਰਦੇ ਹਾਂ ਤਾਂ ਐਕਸਲ ਦੇ ਵਿੱਚ ਕੰਮ ਕਰਦੇ ਸਮੇਂ ਜਦੋਂ ਅਸੀਂ ਰਾਈਟ ਕਲਿੱਕ ਕਰਦੇ ਹਾਂ ਤਾਂ ਜਿਹੜਾ ਮੀਨੂ ਬਾਰ ਓਪਨ ਹੁੰਦਾ ਹੈ, ਉਸ ਨੂੰ ਕੰਟੈਕਸਟ ਮੀਨੂ ਕਹਿੰਦੇ ਹਨ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ। ਇਸ ਕੰਟੈਕਸਟ ਮੀਨੂ ਨੂੰ ਓਪਨ ਕਰਨ ਦੇ ਲਈ ਅਸੀਂ Shift plus F ten ਦੀ ਵਰਤੋਂ ਕਰਦੇ ਹਾਂ, ਜਿਵੇਂ ਕਿ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ ਹੈ। ਜਦੋਂ ਅਸੀਂ Shift plus F ten ਦੀ ਵਰਤੋਂ ਕਰਾਂਗੇ ਤਾਂ ਸਕਰੀਨ ਤੇ ਕੰਟੈਕਸਟ ਮੀਨੂ ਸਾਡੇ ਕੋਲੇ ਓਪਨ ਹੋ ਜਾਂਦਾ ਹੈ ਅਤੇ ਇਸ ਕੰਟੈਕਸਟ ਮੀਨੂ ਨੂੰ ਓਪਨ ਹੋਣ ਤੋਂ ਬਾਅਦ ਇਸ ਦੇ ਵਿੱਚੋਂ ਅਸੀਂ ਕੋਈ ਵੀ ਆਪਸ਼ਨ ਅਪਲਾਈ ਕਰ ਸਕਦੇ ਹਾਂ। ਡਾਟਾ ਸਾਨੂੰ ਚਾਹੇ ਟੈਕਸਟ ਫਾਰਮੈਟ ਦੇ ਵਿੱਚ ਦਿੱਤਾ ਹੈ, ਕਰੰਸੀ ਫਾਰਮੈਟ ਦੇ ਵਿੱਚ ਦਿੱਤਾ ਹੈ ਜਾਂ ਨੰਬਰ ਫਾਰਮੈਟ ਦੇ ਵਿੱਚ ਦਿੱਤਾ ਹੈ। ਅਸੀਂ ਸਟ੍ਰਾਈਕ ਨੂੰ ਐਡ ਜਾਂ ਰਿਮੂਵ ਕਰਨਾ ਹੈ ਤਾਂ ਉਸ ਦੇ ਲਈ ਅਸੀਂ ਸ਼ਾਰਟਕਟ ਯੂਜ਼ ਕਰਾਂਗੇ ਕੰਟਰੋਲ ਪੰਜ ਜਾਂ ਕੰਟਰੋਲ ਪਲੱਸ ਪੰਜ। ਸਭ ਨਾਲੋਂ ਪਹਿਲਾਂ ਤੁਸੀਂ ਟੈਕਸਟ ਨੂੰ ਸਿਲੈਕਟ ਕਰ ਲੈਣਾ ਹੈ। ਟੈਕਸਟ ਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਪ੍ਰੈਸ ਕਰਨਾ ਹੈ ਕੰਟਰੋਲ ਪਲੱਸ ਪੰਜ, ਯਾਨੀ ਕੰਟਰੋਲ ਪੰਜ ਕਰਨ ਦੇ ਨਾਲ ਸਟ੍ਰਾਈਕ ਜਿਹੜੀ ਹੈ ਅਪਲਾਈ ਹੋ ਜਾਏਗੀ। ਅਸ ਅਗਰ ਅਸੀਂ ਸਟ੍ਰਾਈਕ ਨੂੰ ਰਿਮੂਵ ਕਰਨਾ ਹੈ ਤਾਂ ਅਸੀਂ ਦੁਬਾਰਾ ਪ੍ਰੈਸ ਕਰਾਂਗੇ ਕੰਟਰੋਲ ਪਲੱਸ ਪੰਜ, ਯਾਨੀ ਕੰਟਰੋਲ ਪੰਜ, ਤਾਂ ਸਟ੍ਰਾਈਕ ਰਿਮੂਵ ਹੋ ਜਾਏਗੀ। ਐਕਸਲ ਡਾਟਾ ਦੇ ਵਿੱਚ ਕੰਮ ਕਰਦੇ ਸਮੇਂ ਕਦੇ-ਕਦੇ ਸਾਨੂੰ ਹੈਡਿੰਗਸ ਨੂੰ ਫਰੀਜ਼ ਕਰਨ ਦੀ ਲੋੜ ਪੈਂਦੀ ਹੈ। ਹੈਡਿੰਗਸ ਨੂੰ ਫਰੀਜ਼ ਕਰਨ ਦਾ ਪ੍ਰੋਸੈਸ ਕਾਫੀ ਲੈਂਥੀ ਹੋ ਜਾਂਦਾ ਹੈ। ਇਸ ਦੇ ਲਈ ਅਸੀਂ ਸ਼ਾਰਟਕਟ ਕੀ ਦੀ ਵਰਤੋਂ ਕਰ ਸਕਦੇ ਹਾਂ। ਹੈਡਿੰਗਸ ਨੂੰ ਫਰੀਜ਼ ਕਰਨ ਦੇ ਲਈ ਸ਼ਾਰਟਕਟ ਕੀ ਦੀ ਵਰਤੋਂ ਕਰਦੇ ਹਾਂ Alt W F। Headings ਨੂੰ ਫਰੀਜ਼ ਕਰਨ ਦੇ ਲਈ ਸਭ ਤੋਂ ਪਹਿਲਾਂ ਪੁਆਇੰਟਰ ਨੂੰ ਇੱਕ ਪਾਰਟਿਕੂਲਰ ਸੈੱਲ ਤੇ ਰੱਖਣਾ ਪਏਗਾ, ਤਾਂ ਉਸ ਤੋਂ ਉੱਪਰਲੀ ਰੋ ਤੇ ਉਸ ਤੋਂ ਲੈਫਟ ਸਾਈਡ ਦਾ ਕਾਲਮ ਜਿਹੜਾ ਹੈ ਫਰੀਜ਼ ਹੋ ਜਾਏਗਾ। ਤਾਂ ਇੱਕ ਪਾਰਟਿਕੂਲਰ ਲੋਕੇਸ਼ਨ ਤੇ ਮੇਰਾ ਪੁਆਇੰਟਰ ਹੈ, B to ਤੇ ਹੈ। B to ਤੋਂ ਬਾਅਦ Alt W F ਨੂੰ ਮੈਂ ਪ੍ਰੈਸ ਕੀਤਾ ਹੈ, ਉਸ ਤੋਂ ਬਾਅਦ ਐਂਟਰ ਪ੍ਰੈਸ ਕਰਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਫਰੀਜ਼ ਆਪਸ਼ਨ ਹੈ ਅਪਲਾਈ ਹੋ ਗਈ ਹੈ, ਹੈਡਿੰਗ ਫਰੀਜ਼ ਹੋ ਗਿਆ ਹੈ ਔਰ ਲੈਫਟ ਸਾਈਡ ਤੋਂ ਕਾਲਮ ਫਰੀਜ਼ ਹੋ ਗਿਆ ਹੈ। ਤਾਂ ਸਾਡੇ ਕੋਲੇ ਚਾਰਟ ਬਣਾਉਣ ਦਾ ਸੁਪਰ ਫਾਸਟ ਤਰੀਕਾ ਹੈ। ਸ਼ਾਰਟਕਟ ਦੀ ਵਰਤੋਂ ਕਰਕੇ ਅਸੀਂ ਸੁਪਰ ਫਾਸਟ ਤਰੀਕੇ ਨਾਲ ਚਾਰਟ ਕ੍ਰੀਏਟ ਕਰ ਸਕਦੇ ਹਾਂ। ਵੈਸੇ ਤਾਂ ਐਕਸਲ ਦੇ ਵਿੱਚ ਬਹੁਤ ਸਾਰੇ ਤਰੀਕੇ ਹਨ ਜਿਨ੍ਹਾਂ ਦੀ ਵਰਤੋਂ ਕਰਕੇ ਚਾਰਟ ਨੂੰ ਕ੍ਰੀਏਟ ਕੀਤਾ ਜਾ ਸਕਦਾ ਹੈ, ਪਰ ਅੱਜ ਦਾ ਤਰੀਕਾ ਸੁਪਰ ਫਾਸਟ ਹੈ। ਇੱਕ ਸ਼ਾਰਟਕਟ ਦੀ ਸਹਾਇਤਾ ਨਾਲ ਅਸੀਂ ਕ੍ਰੀਏਟ ਕਰਨਾ ਹੈ। ਡਾਟੇ ਦੇ ਉੱਪਰ ਤੁਸੀਂ ਕਲਿੱਕ ਕਰ ਲਓ ਜਿਸ ਨੂੰ ਤੁਸੀਂ ਚਾਰਟ ਫਾਰਮ ਦੇ ਵਿੱਚ ਲੈਣਾ ਹੈ। ਕਿਸੇ ਵੀ ਸੈੱਲ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ F ਗਿਆਰਾਂ ਨੂੰ ਪ੍ਰੈਸ ਕਰੋ ਤਾਂ ਇੱਕ ਚਾਰਟ ਤੁਹਾਡੇ ਸਾਹਮਣੇ ਬਣ ਕੇ ਆ ਜਾਏਗਾ। ਤਾਂ ਯਾਦ ਰੱਖਿਓ, ਜਿਹੜਾ ਇਹ ਚਾਰਟ ਬਣੇਗਾ ਇਹ ਨਵੀਂ ਵਰਕਸ਼ੀਟ ਦੇ ਅੰਦਰ ਬਣੇਗਾ। ਤਾਂ ਐਕਸਲ ਦੇ ਵਿੱਚ ਸੁਪਰ ਫਾਸਟ ਤਰੀਕੇ ਨਾਲ ਚਾਰਟ ਕ੍ਰੀਏਟ ਕਰਨ ਦਾ ਤਰੀਕਾ ਹੁੰਦਾ ਹੈ F ਗਿਆਰਾਂ ਸ਼ਾਰਟਕਟ ਕੀ ਦੀ ਵਰਤੋਂ ਕਰਕੇ।
ਵਰਕਬੁੱਕ ਦੇ ਅੰਦਰ ਨਵੀਂ ਸ਼ੀਟ ਇਨਸਰਟ ਕਰਨ ਦੇ ਲਈ ਸ਼ਾਰਟਕਟ ਕੀ ਦੀ ਵਰਤੋਂ ਕਰਦੇ ਹਾਂ Shift plus F ਗਿਆਰਾਂ। ਜਦੋਂ ਅਸੀਂ Shift plus F ਗਿਆਰਾਂ ਪ੍ਰੈਸ ਕਰਦੇ ਹਾਂ ਤਾਂ ਇੱਕ ਨਵੀਂ ਵਰਕਸ਼ੀਟ ਵਰਕਬੁੱਕ ਦੇ ਵਿੱਚ ਦਾਖਲ ਹੋ ਜਾਂਦੀ ਹੈ, ਜਿਸ ਤਰ੍ਹਾਂ ਸ਼ੀਟ ਦੋ ਦਾਖਲ ਹੋਈ ਹੈ। Shift plus F ਗਿਆਰਾਂ ਨੂੰ ਪ੍ਰੈਸ ਕਰੋ ਤਾਂ ਸ਼ੀਟ ਤਿੰਨ, ਸ਼ੀਟ ਚਾਰ, ਇਸੇ ਤਰ੍ਹਾਂ ਅਸੀਂ ਕਈ ਸ਼ੀਟਾਂ ਨੂੰ ਇਨਸਰਟ ਕਰ ਸਕਦੇ ਹਾਂ। Shift plus F ਗਿਆਰਾਂ ਪ੍ਰੈਸ ਕਰਨ ਦੇ ਨਾਲ ਵਰਕਬੁੱਕ ਦੇ ਵਿੱਚ ਨਵੀਂ ਵਰਕਸ਼ੀਟ ਨੂੰ ਦਾਖਲ ਕੀਤਾ ਜਾ ਸਕਦਾ ਹੈ।